ਦੋਸਤੋ, ਅੱਜ ਆਪਾਂ ਬਣਾਵਾਂਗੇ ਗਰਮੀਆਂ ਦੀ ਇੱਕ ਖਾਸ ਤੇ ਸਪੈਸ਼ਲ ਰੈਸਪੀ ਜੋ ਕਿ ਬਹੁਤ ਹੀ ਹੈਲਦੀ ਹੈ, ਡਿਲੀਸ਼ੀਅਸ ਹੈ। ਇਹ ਹੈ ਮਖਾਣੇ ਦਾ ਰਾਇਤਾ। ਆਓ ਜਾਣਦੇ ਹਾਂ ਇਸ ਨੂੰ ਬਣਾਉਣ ਦਾ ਤਰੀਕਾ। ਸਭ ਤੋਂ ਪਹਿਲਾਂ ਥੋੜੇ ਜਿਹੇ ਮਖਾਣੇ ਲੈ ਕੇ ਤੇ ਇਹਨਾਂ ਨੂੰ ਡਰਾਈ ਰੋਸਟ ਕਰ ਲੈਣਾ ਵਾ, ਜਦੋਂ ਤੱਕ ਕਿ ਕਰੰਚੀ ਨਾ ਹੋ ਜਾਣ। ਉਸ ਦੇ ਬਾਅਦ ਆਪਾਂ ਦਹੀਂ ਲਵਾਂਗੇ ਤੇ ਦਹੀਂ ਨੂੰ ਵਿਸਕਰ ਦੇ ਨਾਲ ਜਾਂ ਮਧਾਣੀ ਦੇ ਨਾਲ ਫੈਂਟ ਲਵਾਂਗੇ ਜਾਂ ਕਹਿ ਲਓ ਕਿ ਘੋਟ ਲਵਾਂਗੇ, ਤਾਂ ਕਿ ਦਹੀਂ ਥੋੜਾ ਜਿਹਾ ਪਤਲਾ ਹੋ ਜਾਵੇ ਤੇ ਸੈੱਟ ਹੋ ਜਾਵੇ। ਫਿਰ ਆਪਾਂ ਇਹਦੇ ਵਿੱਚ ਰੋਸਟ ਕੀਤੇ ਹੋਏ ਮਖਾਣੇ ਜਿਹੜੇ ਆ ਉਹ ਐਡ ਕਰ ਦਿਆਂਗੇ। ਮਖਾਣੇ ਜਿਹੜੇ ਆ ਉਹ ਦਹੀਂ ਦੇ ਵਿੱਚ ਮਿਕਸ ਕਰ ਦਿਆਂਗੇ। ਫਿਰ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਤੁਸੀਂ ਆਪਣੇ ਮਨਪਸੰਦ ਮਸਾਲੇ ਇਹਦੇ ਵਿੱਚ ਪਾ ਸਕਦੇ ਹੋ। ਮੈਂ ਸਿਰਫ ਇਹਦੇ ਵਿੱਚ ਭੁੰਨੇ ਹੋਏ ਜੀਰੇ ਦਾ ਪਾਊਡਰ ਤੇ ਕਸ਼ਮੀਰੀ ਲਾਲ ਮਿਰਚ ਪਾਊਡਰ ਹੀ ਐਡ ਕਰ ਰਹੀ ਹਾਂ। ਲੂਣ ਤੁਸੀਂ ਇਹਦੇ ਵਿੱਚ ਉਦੋਂ ਐਡ ਕਰਨਾ ਜਦੋਂ ਤੁਸੀਂ ਰਾਇਤੇ ਨੂੰ ਸਰਵ ਕਰਨਾ, ਕਿਉਂਕਿ ਰਾਇਤਾ ਥੋੜਾ ਜਿਹਾ ਪਤਲਾ ਚੰਗਾ ਲੱਗਦਾ ਵਾ, ਤੇ ਇਸ ਕਰਕੇ ਮੈਂ ਇਹਦੇ ਵਿੱਚ ਅੱਧੀ ਕੱਪੀ ਠੰਡਾ ਦੁੱਧ ਐਡ ਕਰ ਦਿੱਤਾ। ਇਹਦੇ ਨਾਲ ਰਾਇਤਾ ਬਹੁਤ ਹੀ ਡਿਲੀਸ਼ੀਅਸ ਬਣੇਗਾ, ਦਹੀਂ ਬਿਲਕੁਲ ਵੀ ਖੱਟਾ ਨਹੀਂ ਹੋਏਗਾ ਤੇ ਬਿਲਕੁਲ ਇਹ ਸੈੱਟ ਹੋ ਜਾਏਗਾ। ਹੁਣ ਆਪਾਂ ਇਹਨੂੰ 1 ਤੋਂ 2 ਘੰਟੇ ਲਈ ਇਸੇ ਤਰ੍ਹਾਂ ਹੀ ਰੱਖ ਦਿਆਂਗੇ ਫਰਿੱਜ ਦੇ ਵਿੱਚ, ਤਾਂ ਕਿ ਮਖਾਣੇ ਜਿਹੜੇ ਆ ਉਹ ਚੰਗੀ ਤਰ੍ਹਾਂ ਦਹੀਂ ਨੂੰ ਅਬਜ਼ੌਰਬ ਕਰ ਲੈਣ ਤੇ ਥੋੜੇ ਸੌਫਟ ਹੋ ਜਾਣ। ਸਰਵ ਕਰਨ ਦੇ ਟਾਈਮ ਇਹਦੇ ਵਿੱਚ ਆਪਾਂ ਐਡ ਕਰ ਦਿੱਤਾ ਜੀ ਬਰੀਕ ਕੱਟਿਆ ਹੋਇਆ ਖੀਰਾ, ਬਰੀਕ ਕੱਟੀ ਹੋਈ ਹਰੀ ਮਿਰਚ, ਇਸ ਦੇ ਇਲਾਵਾ ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਿਆਂਗੇ। ਤੁਸੀਂ ਇਹਦੇ ਵਿੱਚ ਫਰੂਟਸ ਵੀ ਐਡ ਕਰ ਸਕਦੇ ਹੋ, ਜਿਵੇਂ ਕਿ ਸੇਬ ਹੋ ਗਿਆ, ਅਨਾਰ ਹੋ ਗਿਆ। ਇਹਦੇ ਨਾਲ ਵੀ ਇਹ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਬਣਦਾ। ਤੇ ਤੁਸੀਂ ਜਦੋਂ ਇਹਨੂੰ ਸਰਵ ਕਰਨਾ, ਇਹਦੇ 'ਚ ਉਸ ਟਾਈਮ ਤੇ ਲੂਣ ਐਡ ਕਰ ਦੇਣਾ ਵਾ, ਪਰ ਮੈਂ ਇਸ ਨੂੰ ਬਿਨਾਂ ਲੂਣ ਤੋਂ ਹੀ ਸਰਵ ਕਰ ਰਹੀ ਹਾਂ, ਕਿਉਂਕਿ ਇਸੇ ਤਰੀਕੇ ਦੇ ਨਾਲ ਇਹ ਬਹੁਤ ਹੀ ਟੇਸਟੀ ਲੱਗਦਾ ਵਾ। ਤੇ ਲਓ ਜੀ, ਸਾਡਾ ਗਰਮੀਆਂ ਦਾ ਸਪੈਸ਼ਲ ਮਖਾਣਿਆਂ ਦਾ ਰਾਇਤਾ ਬਣ ਕੇ ਰੈਡੀ ਹੋ ਗਿਆ ਵਾ। ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ, ਕਿਉਂਕਿ ਇਹ ਸਾਡੇ ਬਲੱਡ ਸ਼ੂਗਰ ਲੈਵਲ ਨੂੰ ਕੰਟਰੋਲ 'ਚ ਰੱਖਦਾ। ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ।